ਜਦ ਉਹ ਚੁੰਨੀ ਧੋਤੀ ਨਹੀਂ ਹੈਗੀ।
दो तीन बार धो लिया, कलर निकल रहा है।
ਮਾਵਾ ਇਹਦੇ, ਮਾਵਾ ਇਹਦੇ ਵਿੱਚ ਮਾਵਾ, ਜੇ ਮਾਵਾ ਨਿਕਲ ਗਿਆ ਨਾ ਫਿਰ ਲੋਟ ਆ ਜਾਣਾ।
कलर नहीं।
ਧਾਗਾ ਵੀ ਨਿਕਲ ਗਿਆ, ਦੋ ਵਾਰ ਮਸੋਂ ਧਾਗਾ ਪਿਆ। ਇਹ ਮਾਵਾ ਹੁੰਦਾ ਕੱਪੜੇ 'ਚ। ਮੇਰੇ ਵੱਲੋਂ ਸਾਰਿਆਂ ਨੂੰ ਜੀ ਪਿਆਰ ਭਰੀ ਸਤਿ ਸ੍ਰੀ ਅਕਾਲ। ਹੋਰ ਸੁਣਾਓ, ਤੁਹਾਡਾ ਕੀ ਹਾਲ ਚਾਲ ਆ? ਚਲੋ ਜੀ, ਹੁਣ ਸ਼ਾਮ ਦੇ ਵੱਜ ਗਏ ਨੇ ਛੇ ਤੇ ਮੌਸਮ ਹੈਗਾ ਥੋੜਾ ਜਿਹਾ ਅੱਜ ਗਰਮ ਹੈ। ਮੈਂ ਕਿਹਾ ਚੱਲ ਵਿਹੜੇ ਦੇ ਵਿੱਚ ਬਹਿਨੇ ਆ ਤੇ ਮੈਂ ਕਰਕੇ ਹਟੀ ਤੀ ਆਪਣੇ ਸੂਟ ਦੀ ਸਿਲਾਈ। ਚੱਲ ਮੈਂ ਕਿਹਾ ਵੀ ਦੋ ਦਿਨ ਦੇ ਵਿੱਚ ਸੂਟ ਕਿਤੇ ਪੂਰਾ ਹੋਇਆ ਤੇ ਹੁਣ ਆਪਾਂ ਕਰ ਲਈਏ ਤਰਪਾਈ। ਬਸ ਥੋੜੀ ਜਿਹੀ ਰਹਿੰਦੀ ਹੈ ਤਰਪਾਈ। ਅੰਦਰ ਤਾਂ ਨਾ ਰੇਖਾ ਦੀਂਦਾ ਨਹੀਂ ਹੈਗਾ ਇੰਨਾ, ਅੰਦਰ ਹਨੇਰਾ ਪੈ ਜਾਂਦਾ ਏ। ਤਰਪਾਈ ਤਾਂ ਵਿਹੜੇ ਦੇ ਵਿੱਚੇ ਬਹਿ ਕੇ ਵਧੀਆ ਹੁੰਦੀ ਹੈ।
हाँ,
ਤਰਪਾਈ ਦਾ ਕੰਮ ਵੀ ਖਾਸਾ ਏ।
आँख दर्द नहीं होता?
ਅੱਖਾਂ ਕਦੇ ਦਰਦ ਹੋਣਗੀਆਂ ਜੇ ਕੰਮ ਕਰਨ, ਅੱਖਾਂ ਥੋੜਾ ਦਰਦ ਹੁੰਦੀਆਂ ਜੋ।
बारीक बारीक तुरपाई करना पड़ता है।
ਨਾ ਨਾ, ਕੋਈ ਅੱਖ ਦਰਦ ਨਹੀਂ ਹੁੰਦੀ। ਐਂ ਤਾਂ ਮੈਂ ਆਪਣਾ ਸੂਟ ਸਿਲਾਈ ਕਰਿਆ ਏ, ਕੋਈ ਅੱਖ ਦਰਦ ਨਹੀਂ ਹੋਈ। ਜੋ ਕੰਮ ਹੈ ਨਾ, ਉਹ ਸ਼ੌਂਕ ਨਾਲ ਕਰਨਾ ਚਾਹੀਦਾ ਹੈ। ਹੋਰ ਸੁਣਾ, ਕੀ ਕੰਮ ਕਰਕੇ ਆਈ ਆ ਹੁਣ ਜਾ ਕੇ ਉਧਰ?
पर काम उम करके नहाना ही है।
ਅੱਛਾ, ਨਾ ਆਇਆ ਹੀ।
हम्म, डे आने वाला है।
ਮੇਰੇ ਮੇ- ਮੇਰਾ ਬਰਥਡੇ ਦਾ ਤੁਮਕੋ ਪਤਾ ਹੈ?
हम्म,
ਕਿਉਂ?
दस तारीख को।
ਅੱਛਾ, ਦਸ ਤਰੀਕ ਦਾ ਬਰਥਡੇ ਹੈ। ਲੈ ਫਿਰ ਕਰ ਪਾਰਟੀ ਪੂਲਟੀ ਕਰ ਫਿਰ। ਤੇਰੀ ਦੀਦੀ ਤੇਰੀ ਦੀਦੀ ਦਾ ਜਨਮ ਦਿਨ ਆ, ਤੂੰ ਆਪਣੇ ਕੰਨੀ ਤੇ ਦੀਦੀ ਨੂੰ ਪਾਰਟੀ ਦੇ।
दस तारीख को करेगा। दस तारीख को करेगा, दस तारीख।
ਕਿੱਥੇ ਲੈ ਕੇ ਜਾਊਂਗੀ ਦੀਦੀ ਨੂੰ?
किधर जाना है आपको?
ਦੱਸ, ਤੂੰ ਦੱਸ, ਕੋਈ ਫਿਲਮ ਦਿਖਾ ਕਿਤੇ ਮੈਨੂੰ, ਖਾਣੇ ਤੇ ਖਾਣੇ ਤੇ ਲੈ ਕੇ ਜਾ।
मूवी देखना है? मूवी देखने जाना है?
ਚਾਹੇ ਮੂਵੀ ਦਿਖਾ, ਚਾਹੇ ਕੁਛ ਕਰਾ, ਤਾਂ ਮੰਨੂਗੀ ਵੀ ਮੈਂ ਆਪਣੀ ਦੀਦੀ ਲਈ ਇੰਨਾ ਕੁਛ ਕਰਦੀ ਆ।
फिर
ਇੰਨਾ ਮੇਰਾ ਪਲਾਨ ਬਣਾਇਆ ਹੋਇਆ ਵੀ ਮੈਂ ਆਪਣੀ ਦੀਦੀ ਨੂੰ ਨਾ ਵੀ ਜਨਮ ਦਿਨ ਤੇ ਮੈਂ ਵੀ ਕਿਤੇ ਲੈ ਕੇ ਜਾਵਾਂ ਘੁੰਮਣ ਵਾਸਤੇ।
फिर आप जहाँ बोलेगा वहाँ ले जाएगा।
ਦੇਖ ਲੈ, ਬੰਦੇ ਦਾ ਦਿਲ ਬਹੁਤ ਵੱਡਾ ਬਾਈ। ਦੇਖਦੇ ਆ, ਜਨਮ ਦਿਨ ਮਨਾਉਨੇ ਆ। ਹਲੇ ਤਾਂ ਕਾਫੀ ਦਿਨ ਪਏ ਆ, ਰੱਖੜੀਆਂ ਤੇ ਬਾਅਦ ਆ ਕਿਤੇ ਜਨਮ ਦਿਨ।
आज तीन तारीख हो गया।
ਹਲੇ ਤਾਂ ਰੱਖੜੀਆਂ ਆਉਣੀਆਂ ਏ, ਨੌ ਤਰੀਕ ਦੀਆਂ ਰੱਖੜੀਆਂ ਏ, ਦਸ ਤਰੀਕ ਦਾ ਹੈਗਾ ਬਰਥਡੇ।
फिर अभी सात दिन है।
ਹਾਂ, ਆ ਤਾਂ ਕਾਫੀ ਦਿਨ ਪਏ ਆ।
ये टाइम खत्म होने में टाइम लगेगा।
ਇਹ ਟਾਈਮ ਦਾ ਪਤਾ ਨਹੀਂ ਕਾਹਤੇ ਇੰਨਾ ਪਤਲਾ ਧਾਗਾ।
दीदी आपको क्या गिफ्ट चाहिए बताइए।
क्या गिफ्ट चाहिए?
हम्म,
गिफ्ट किसी को पूछ के थोड़ा देना चाहिए।
आपका फेवरेट क्या चाहिए?
ਮੇਰਾ ਫੇਵਰੇਟ ਤਾਂ ਮੇਰੇ ਸੂਟ ਹੈ।
कौन सी कलर?
ਹੋਰ ਕੋਈ ਚੀਜ਼ ਮੈਨੂੰ ਮਿਲੇ ਨਾ ਮਿਲੇ, ਮੈਨੂੰ ਸੂਟ ਪਾਉਣ ਦਾ ਬਹੁਤ ਜ਼ਿਆਦਾ ਸ਼ੌਂਕ ਹੈ।
कौन सी कलर की?
ਸੂਟ ਤਾਂ ਮੇਰੇ ਲਾਲ ਪੀਲੇ ਹੀ ਹੁੰਦੇ ਆ, ਹੋਰ ਮੇਰਾ ਹੂੰ
थोड़ी ना ये सूट देना। सबसे ज्यादा फेवरेट।
ਮੇਰਾ ਸਭ ਤੋਂ ਫੇਵਰੇਟ ਰੰਗ ਹੈਗਾ ਏ ਪੀਲਾ ਰੰਗ ਆ ਮੇਰਾ ਫੇਵਰੇਟ, ਹਰਾ ਤੇ ਪੀਲਾ। ਜਿੰਨੇ ਵੀ ਲਵਾਰੀ ਦੇ ਵਿੱਚ ਮੇਰੇ ਸੂਟ ਪਏ ਆ ਨਾ, ਕੋਈ ਤੈਨੂੰ ਹੋਰ ਰੰਗ ਨਹੀਂ ਮਿਲੂਗਾ। ਇੱਕ ਰੰਗ ਮਿਲੂਗਾ ਫਰੋਜੀ, ਇੱਕ ਰੰਗ ਮਿਲੂਗਾ ਪੀਲਾ। ਤੇ ਕੋਈ ਲੋੜ ਨਹੀਂ ਹੈਗੀ ਮੈਨੂੰ, ਤੇਰਾ ਪਿਆਰ ਏ ਬਹੁਤ ਚਾਹੀਦਾ, ਗਿਫਟ ਦੀ ਕੋਈ ਲੋੜ ਨਹੀਂ ਹੈਗੀ, ਠੀਕ ਹੈ? ਤੈਂ ਕਹਿਤਾ ਮੈਂ ਗਿਫਟ ਲੈ ਲਿਆ, ਠੀਕ ਹੈ?
ऐसा थोड़ी ना है, ये थोड़ी ना कोई बात हुआ कि हम बोल दिया तो आप ले लिए।
ਕਾਤੇ ਨਹੀਂ ਤੇਤੇ ਥੋੜਾ ਮੈਂ ਗਿਫਟ ਲੈਂਦੀ, ਤੇਤੇ ਥੋੜਾ ਚੰਗੀ ਲੱਗਦੀ ਆ। ਤੂੰ ਤਾਂ ਹਮਾਰੇ ਘਰ ਮੇ ਰਹਿੰਦੀ ਐ, ਤੇਤੇ ਗਿਫਟ ਮੈਂ ਕਿਉਂ ਲਊਂਗੀ? ਸਗੋਂ ਮੇਰਾ ਫਰਜ਼ ਬਣਦਾ ਵੀ ਤੈਨੂੰ ਮੈਂ ਗਿਫਟ ਦਵਾਂ। ਤੇਤੇ ਨਹੀਂ ਮੈਂ ਗਿਫਟ ਲੈਣਾ ਹੈਗਾ, ਤੇਰਾ ਬਸ ਆਹੀ ਸਹਾਰਾ ਹੀ ਮੈਨੂੰ ਬਹੁਤ ਹੈ। ਜਿਹੜਾ ਤੂੰ ਮੈਨੇ ਕਹਿਤਾ ਗਿਫਟ ਮਿਲ ਗਿਆ ਮੈਨੂੰ, ਠੀਕ ਹੈ?
ठीक है।
ਬੰਦੇ 'ਚ ਬੰਦ ਗਿਫਟਾਂ ਦਾ ਕੀ ਹੁੰਦਾ ਹੈ, ਬੰਦੇ 'ਚ ਪਿਆਰ ਹੋਣਾ ਚਾਹੀਦਾ ਏ। ਹੈਂ, ਪਿਆਰ ਨਾਲ ਰਹਿੰਦਾ ਨਾ ਉੱਥੇ ਹੀ ਸਾਰਾ ਕੁਛ ਹੈ। ਹੱਸ ਕੇ ਟਾਈਮ ਕੱਢੋ ਜਿੰਨਾ ਵੀ ਕੱਢਣਾ ਹੈ। ਅੱਛਾ ਹਾਂ, ਗਿਫਟ ਨਾਲ ਕੋਈ ਮਾਇਨੇ ਨਹੀਂ ਰੱਖਦੀ ਹੈਗੀ ਚੀਜ਼ ਵੀ ਆਪਾਂ ਨੇ ਅਗਲੇ ਨੂੰ ਗਿਫਟ ਨਾਲ ਹੀ ਖੁਸ਼ ਕਰਨਾ ਹੈ, ਇੱਕ ਨਹੀਂ ਅਗਲਾ ਖੁਸ਼ ਹੋ ਸਕਦਾ ਹੈਗਾ।
हम्म।
ਅੱਛਾ, ਅਗਲੇ ਤਾਂ ਰੇਖਾ ਮੈਂ ਸਬਜ਼ੀ ਵੀ ਬਣਾਉਣੀ ਹੈ।
आज क्या बनाना?
ਮੈਂ ਅੱਜ ਤਾਂ ਮੈਂ ਭਿੰਡੀ ਸਬਜ਼ੀ ਬਣਾਉਣੀ ਹੈ, ਹੋਰ ਸਬਜ਼ੀ ਹੈਗੀ ਨਹੀਂ ਕੋਈ। ਅੱਜ ਭਿੰਡੀ ਲਿਆਂਦੀ, ਚੱਲ ਭਿੰਡੀ ਬਣਾ ਦਿੰਦੇ ਆ। ਮੈਂ ਕਿਹਾ ਪਹਿਲਾਂ ਤਰਪਾਈ ਕਰ ਲਵਾਂ, ਤਰਪਾਈ ਕਰਕੇ ਨਾ ਬਾਅਦ ਵਿੱਚ ਤੇ ਸਬਜ਼ੀ ਨੂੰ ਤੜਕਾ ਲਾਉਣਾ। ਤੇ ਕੱਲ੍ਹ ਇੱਕ ਭੈਣ ਦਾ ਮੈਸੇਜ ਆਇਆ, ਜਿਹੜੀ ਰਾਤ ਆਪਾਂ ਨੇ ਵੀਡੀਓ ਨਹੀਂ ਛੱਡੀ ਹੈਗੀ ਰਾਮ ਤੋਰੀਆਂ ਦੀ ਸਬਜ਼ੀ ਦੀ, ਕਹਿੰਦੀ ਦੀਦੀ, ਉਹ ਸ਼ਹਿਰ 'ਚ ਰਹਿੰਦੀ ਆ, ਪਟਿਆਲੇ ਰਹਿੰਦੀ ਆ, ਕਹਿੰਦੀ ਮੈਨੂੰ ਬਹੁਤ ਵਧੀਆ ਲੱਗਿਆ ਜਦੋਂ ਤੁਸੀਂ ਚੁੱਲ੍ਹੇ 'ਤੇ ਨਾ ਤੜਕਾ ਲਾਇਆ ਸਬਜ਼ੀ ਨੂੰ।
हम्म।
ਕਹਿੰਦੀ ਇਹ ਚੀਜ਼ਾਂ ਨੂੰ ਅਸੀਂ ਬਹੁਤ ਯਾਦ ਕਰਦੇ ਹਾਂ, ਕਹਿੰਦੀ ਸ਼ਹਿਰਾਂ ਦੇ ਵਿੱਚ ਤਾਂ ਹੁਣ ਚੁੱਲ੍ਹਾ ਹੈ ਨਹੀਂ ਗਾ। ਕਹਿੰਦੀ ਮੈਨੂੰ ਬਹੁਤ ਵਧੀਆ ਲੱਗਿਆ ਜਦ ਤੁਸੀਂ ਤੋਰੀਆਂ ਦੀ ਸਬਜ਼ੀ ਬਣਾਈ ਹੈ ਚੁੱਲ੍ਹੇ 'ਤੇ। ਕਹਿੰਦੀ ਦੀਦੀ ਫਿਰ ਤੁਸੀਂ ਰੋਟੀ ਵੀ ਚੁੱਲ੍ਹੇ 'ਤੇ ਬਣਾਉਂਦੇ? ਮੈਂ ਕਿਹਾ ਅਸੀਂ ਸਰਦੀਆਂ ਸਰਦੀਆਂ ਚੁੱਲ੍ਹਾ ਹੀ ਬਾਲਦੇ ਹਾਂ, ਜਿਵੇਂ ਸਾਗ ਬਣਾਉਣਾ ਇਹ ਵੀ ਚੁੱਲ੍ਹੇ 'ਤੇ ਬਣਾਉਣਾ ਹੈ। ਕਹਿੰਦੀ ਦੀਦੀ ਮੈਨੂੰ ਤੁਹਾਡੀ ਵੀਡੀਓ ਰਾਤ ਬਹੁਤ ਜ਼ਿਆਦਾ ਲੱਗੀ ਹੈ। ਚੁੱਲ੍ਹੇ 'ਤੇ ਤਾਂ ਨਾ ਹਰੇਕ ਬੰਦਾ ਮਿਸ ਕਰਦਾ ਹੈ ਸਬਜ਼ੀਆਂ ਖਾਣੀਆਂ, ਪਰ ਲੱਗੀ ਵੀ ਸਵਾਦ ਆ ਰਾਤ ਸਬਜ਼ੀ। ਗੈਸ 'ਤੇ ਤਾਂ ਉਹੀ ਜਿਹੀ ਸਬਜ਼ੀ ਬਣਦੀ ਨਹੀਂ ਹੈਗੀ,
चूल्हे का सब्जी में और गैस का सब्जी में बहुत फर्क है।
ਬਹੁਤ ਜ਼ਿਆਦਾ ਫਰਕ ਹੈ।
ਹੁਣ ਚੱਲੀ ਹੈ ਥੋੜੀ ਜਿਹੀ ਠੰਡੀ ਹਵਾ, ਪਹਿਲਾਂ ਤਾਂ ਮੌਸਮ ਨਾ ਗਰਮ ਜਿਹਾ ਤਾ। ਬਸ ਇੱਕ ਪੱਲਾ ਰਹਿ ਗਿਆ ਰੇਖਾ, ਜੇ ਮੈਂ ਸਬਜ਼ੀ ਨਾ ਬਣਾਉਣੀ ਹੁੰਦੀ ਨਾ ਫੇਰ ਸਾਰੀ ਤਰਪਾਈ ਹੋ ਜਾਣੀ ਤੀ। ਮੈਂ ਆਹ ਕਰਕੇ ਨਾ ਇੱਕ ਵਾਰ ਭਿੰਡੀ ਦੀ ਸਬਜ਼ੀ ਬਣਾਇਆ ਮਾਂ, ਆ ਕੇ ਜਿਹੜਾ ਰਹਿ ਗਿਆ ਨਾ ਫੇਰ ਤਰਪਾਈ ਕਰਦੀ, ਵਿੱਚ ਨੂੰ ਕੰਮ ਨਿਕਲੀ ਜਾਂਦੇ ਆ ਨਾ। ਜੇ ਤਾਂ ਕੰਮ ਪਰ ਨਿਬੇੜ ਕੇ ਬਹਿ ਜਾਵੇ ਨਾ ਫੇਰ ਤਾਂ ਚੱਲ ਤਰਪਾਈ ਦਾ ਕੰਮ ਨਿਬੜ ਜਾਵੇ। ਚੱਲ ਇਹਨੂੰ ਹੁਣ ਆ ਕੇ ਕਰੂੰਗੀ, ਬਸ ਆਹੀ ਆਹੀ ਹੋ ਗਈ। ਇਹ ਰੇਖਾ ਨਾ ਇਹ ਸਿੰਪਲ ਸੂਟ ਹੈ ਮੇਰਾ ਜਮਾਂ ਹੀ, ਬਸ ਇਹਦੇ ਨਾ ਗਲੇ ਗਲੇ ਤੇ ਹੀ ਕਢਾਈ ਆ ਬਸ ਇਸ ਤਰ੍ਹਾਂ। ਇਹਦੀ ਸਲਵਾਰ ਹੈਗੀ ਆ ਗ੍ਰੀਨ ਰੰਗ ਦੀ ਆ, ਤੇ ਹਲਕਾ ਜਿਹਾ ਮੈਂ ਕਿਹਾ ਵਧੀਆ ਗਰਮੀਆਂ ਦੇ ਵਿੱਚ ਪੈ ਜਾਂਦਾ ਏ, ਨਾਲੇ ਪਤਲਾ ਆ।
पतले भी है।
ਇਹ ਤਾਂ ਵੈਸੇ ਮੈਂ ਲੋਨ ਲਾਈ ਹੇਠਾਂ ਲੈ, ਬਸ ਇੱਕ ਰਹਿ ਗਿਆ। ਚਲੋ ਪਹਿਲਾਂ ਮੈਂ ਜਾ ਕੇ ਨਾ ਪਹਿਲਾਂ ਸਬਜ਼ੀ ਦਾ ਕੰਮ ਨਿਬੇੜ ਕੇ ਆਵਾਂ, ਫੇਰ ਆ ਕੇ ਮਿਲਦੀ ਹਾਂ। ਬਸ ਬਹੁਤ ਆ, ਫੇਰ ਨਾ ਤੇਲ ਹੀ ਤੇਲ ਹੋ ਜਾਂਦਾ ਬਹੁਤਾ ਜ਼ਿਆਦਾ। ਜੇ ਭਿੰਡੀ ਦੀ ਸਬਜ਼ੀ ਦੇ ਵਿੱਚ ਨਾ ਪਿਆਜ਼ ਵੱਧ ਪਾਏ ਹੋਣ ਨਾ ਫੇਰ ਜ਼ਿਆਦਾ ਸਬਜ਼ੀ ਸਵਾਦ ਬਣਦੀ ਆ। ਹੁਣ ਦੇਖ ਲੈ ਇੱਕ ਟੋਕਰੀ ਭਿੰਡੀ ਦੀ, ਇੱਕ ਟੋਕਰੀ ਭਰੀ ਹੋਈ ਆ ਪਿਆਜ਼ਾਂ ਦੀ। ਸਵੇਰੇ ਕੀ ਬਣਾਉਂਗੇ?
क्या बनाना?
ਇੱਕ ਤਾਂ ਨਾ ਸਵੇਰੇ ਉੱਠ ਕੇ ਸਾਜਰੇ ਸੋਚ ਪੈ ਜਾਂਦੀ, ਸੁੱਕੀ ਸਬਜ਼ੀ ਨਾਲ ਸਰਦਾ ਨਹੀਂ ਹੈਗਾ। ਸਵੇਰੇ
ਮਾਹਾਂ ਦਾਲ ਕਰ ਦਿਓ।
ਜਾਂ ਮਾਹਾਂ ਦੀ ਦਾਲ ਬਣਾ ਲਾਂਗੇ ਜਾਂ ਕੁਛ ਹੋਰ ਬਣਾ ਲਾਂਗੇ।
ਨਾਲ ਠੰਡ ਵੀ ਮਰ ਜਾਂਦਾ। ਸਾਗ ਹੋਵੇ ਤਾਂ ਮੌਜ ਹੁੰਦੀ।
ਹਰਾ ਮੁਰਗਾ ਹੋਏ ਤੇ ਰਾਮ ਆਉਣਾ ਹੈ ਬਈ। ਇੱਕ ਵਾਰ ਪਤੀਲਾ ਭਰ ਕੇ ਧਰ ਲਾ, ਉਹਨੂੰ ਲਾਈ ਜਾਂ ਤੜਕੇ, ਹੈਂ ਇੰਨੀ ਜ਼ਿਆਦਾ ਮੌਜ ਹੈ ਨਾ। ਐ ਦਿਨਾਂ ਦੇ ਵਿੱਚ ਤਾਂ ਨਾ ਨਾਨੀ ਯਾਦ ਆਈ ਪਈ ਹੈ, ਕਿਆ ਬਣਾਈਏ ਕਿਆ ਖਾਈਏ।
चलिए कल बेचते हैं।
ਨਾ ਉਹ ਤਾਂ ਮੀਂਹ ਤਾਂ ਪੈਂਦਾ, ਮੀਂਹ ਦੇ ਵਿੱਚ ਹੜੂਗਾ ਨਹੀਂ। ਹਜ਼ਾਰ ਰੁਪਈਏ ਦਾ ਤਾਂ ਬੀਜ ਆਉਣਾ ਏ, ਉਹ ਸਾਰਾ ਹੀ ਹੜ ਜਾਣਾ ਏ।
इधर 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 इधर।
ਐ ਤੇ ਹਲੇ ਨਹੀਂ, ਜਦ ਤੱਕ ਭਾਦੋਂ ਖਤਮ ਨਹੀਂ ਨਾ ਹੁੰਦੀ ਹੈਗੀ, ਅੱਧੀ ਭਾਦੋਂ ਚ ਬੀਜ ਹੋਊਗਾ। ਤਾਂ ਕਿੰਨੀ ਠੰਡੀ ਠੰਡੀ ਚੱਲਦੀ ਆ। ਦੇਖ ਇੰਨੇ ਪਿਆਜ਼ ਪੈਣੇ ਭਿੰਡੀ 'ਚ ਤਾਂ ਭਿੰਡੀ ਵਧੀਆ ਬਣਨੀ ਆ। ਜਿਹੜੀ ਆਪਾਂ ਫਰਾਈ ਕਰਕੇ ਭਿੰਡੀ ਨਹੀਂ ਬਣਾਉਂਦੇ ਹੈਗੇ, ਵੀ ਪਹਿਲਾਂ ਫਰਾਈ ਕਰ ਲੈਂਦੇ, ਉਹਦੇ ਵਿੱਚ ਤਾਂ ਨਾ ਤੇਲ ਬਹੁਤਾ ਹੁੰਦਾ ਏ, ਉਹ ਮੈਨੂੰ ਨਹੀਂ ਸਵਾਦ ਲੱਗਦੀ ਹੈਗੀ। ਮੈਂ ਤਾਂ ਜਦ ਵੀ ਬਣਾਉਣੀ ਆ ਨਾ ਭਿੰਡੀ, ਬਸ ਇਸ ਤਰੀਕੇ ਨਾਲ ਹੀ ਬਣਾਉਣੀ ਆ।
कैसे कौन बनाते हैं?
ਪਹਿਲਾਂ ਜਿਵੇਂ ਪਹਿਲਾਂ ਭਿੰਡੀ ਨੂੰ ਫਰਾਈ ਕਰ ਲੈਣਾ ਨਾ ਤੇਲ ਦੇ ਵਿੱਚ ਗੁਲਗੁਲਿਆਂ ਵਾਂਗੂ, ਵੀ ਬਾਅਦ ਵਿੱਚ ਤੇ ਪਿਆਜ਼ਾਂ ਦੇ ਵਿੱਚ ਫਿਰ ਮਿਕਸ ਕਰ ਦੇਣਾ ਨਾ, ਉਹਦੇ ਵਿੱਚ ਜ਼ਿਆਦਾ ਤੇਲ ਰਚ ਜਾਂਦਾ ਹੈ। ਇਹ ਭਿੰਡੀ ਆ ਜਿਹੜੀ ਇਹ ਸੁੱਕੀ ਸੁੱਕੀ ਬਣਦੀ ਹੈ। ਇਹਨਾਂ ਨੂੰ ਟਾਈਮ ਬਹੁਤ ਜ਼ਿਆਦਾ ਲੱਗਣਾ ਏ, ਜਿੰਨੇ ਜ਼ਿਆਦਾ ਪਿਆਜ਼ ਆ ਨਾ ਭੁੰਨ ਭੁੰਨਣ ਨੂੰ ਟਾਈਮ ਲੱਗਦਾ ਬਹੁਤ ਜ਼ਿਆਦਾ।
दीदी, जिस दिन नहीं आएगा ना,
ਹਾਂ
उस दिन कचौरियाँ बनाइएगा।
ਕਚੌਰੀਆਂ ਖਾਣ ਨੂੰ ਫੇਰ ਦਿਲ ਕਰਦਾ?
हाँ।
ਕੋਈ ਦਿਨ ਮੀਂਹ ਆਇਆ ਨਾ, ਮੈਂ ਤੈਨੂੰ ਜ਼ਰੂਰ ਕਚੌਰੀਆਂ ਬਣਾ ਕੇ ਦਊਂਗੀ। ਤੇਰੀ ਜਾਨ ਨੂੰ ਕਚੌਰੀਆਂ ਦਾ ਘਾਟਾ? ਤੈਂ ਹੁਕਮ ਕਰਤਾ, ਤੈਨੂੰ ਕਚੌਰੀਆਂ ਜ਼ਰੂਰ ਮਿਲਣਗੀਆਂ। ਪਰ ਆਪ ਵੀ ਸਿੱਖ ਲੈ ਬਣਾਉਣੀ ਆ, ਆਲੂ ਫਰਾਈ ਕਰ, ਕੜਾਹੀ ਧਰ, ਮਿੰਟ ਦੇ ਵਿੱਚ ਬਣਾ ਕੇ ਖਿਲਾ ਸਾਨੂੰ ਵੀ।
नहीं, आप ही बनाइए, आपका हाथ का तो स्वाद लगता।
ਜਿਹਨੂੰ ਪੱਕੀਆਂ ਪਕਾਈਆਂ ਮਿਲਦੀਆਂ ਏ, ਉਹਨੂੰ ਕੀ ਲੋੜ ਆ ਗਰਮੀ 'ਚ ਮਰਨੇ ਦੀ? ਹੋ ਕਿ ਵੇਖ ਕੇ ਮੇਕਅਪ ਖਰਾਬ ਹੋ ਜਾਊਗਾ।
इसमें ठंडी है। मेकअप खराब नहीं।
ਹਾਂ।
हम साथ में रहेगा।
ਅੱਛਾ, ਅੱਗ ਬਾਲਣ ਦੀ ਡਿਊਟੀ ਆ ਤੇਰੀ।
हाँ।
ਚੱਲ ਵਧੀਆ, ਫੇਰ ਵੀ ਵਿਚਾਰੀ ਸੇਕ ਦੇ ਮੂਹਰੇ ਬਹਿ ਕੇ ਅੱਗ ਤਾਂ ਬਾਲਦੀ ਆ ਜ਼ਰੂਰ। ਚੱਲ ਕੋਈ ਨਾ, ਤੈਂ ਕਹਿ ਤਾ, ਮੈਂ ਤੈਨੂੰ ਕਚੌਰੀਆਂ ਜ਼ਰੂਰ ਬਣਾ ਕੇ ਦਊਂਗੀ, ਠੀਕ ਆ?
ठीक है।
ਹੋਰ ਕੁਛ ਦੱਸ, ਉਧਰ ਖੀਰ ਪੂੜੇ ਵਧੀਆ ਲੱਗੇ?
हाँ।
ਬਹੁਤ ਜ਼ਿਆਦਾ ਟੇਸਟੀ ਬਣੇ ਤੇ। ਧੂੰਆਂ ਬਹੁਤ। ਚਲੋ ਜੀ, ਆਪਣੇ ਨਾ ਪਿਆਜ਼ ਹੁਣ ਐ ਚੰਗੀ ਤਰ੍ਹਾਂ ਗੋਲਡ ਬਰਾਊਨ ਹੋ ਗਏ ਨੇ ਤੇ ਹੁਣ ਆਪਾਂ ਇਹਦੇ ਵਿੱਚ ਲੱਗੇ ਆ ਭਿੰਡੀ ਐਡ ਕਰਨ। ਤੇ ਹਵਾ ਵੀ ਹੁਣ ਬਹੁਤ ਜ਼ਿਆਦਾ ਚੱਲਣ ਲੱਗ ਗਈ ਹੈ, ਪਹਿਲਾਂ ਤਾਂ ਇੰਨੀ ਹਵਾ ਚੱਲੀ ਨਹੀਂ ਹੈਗੀ। ਸਾਰਾ ਧੂੰਆਂ ਨਾ ਹੁਣ ਮੂੰਹ ਕੰਨੀ ਨੂੰ ਆਉਂਦਾ, ਅੱਗ ਵੀ ਇੰਨੀ ਜ਼ਿਆਦਾ ਉੱਡਦੀ ਹੈ ਨਾ। ਤਾਂ ਜਿਉਂਦੀ ਰਵੇ ਸਾਡੀ ਰੇਖਾ ਵਿਚਾਰੀ, ਇਹ ਕੁਰਸੀ ਪਰ ਤੇ ਉੱਡ ਉੱਡ ਕੇ ਨਾ ਅੱਗ ਨੂੰ ਸਵਾਰਦੀ ਹੈ, ਤਾਂ ਕਿਤੇ ਭਿੰਡੀ ਦੀ ਸਬਜ਼ੀ ਬਣਨੀ ਆ। ਕਹਿੰਦੀ ਦੀਦੀ ਅੱਜ ਤੋਂ ਆਪਨੇ ਪੰਗਾ ਹੀ ਲੈ ਲਿਆ ਚੁੱਲ੍ਹੇ ਮੂਹਰੇ, ਭਿੰਡੀ ਦੀ ਸਬਜ਼ੀ ਨਹੀਂ ਖਾਣੀ ਹੈਗੀ, ਪੰਗਾ ਕਾਹਦਾ ਹੈ?
हवा ही चलने लग रहा।
ਹਵਾ ਤਾਂ ਲੱਗੀ ਜਾਣੀ ਆ। ਜਿਹੜੀ ਭਿੰਡੀ ਦੀ ਸਬਜ਼ੀ ਨੇ ਚੁੱਲ੍ਹੇ ਤੇ ਬਣ ਕੇ ਸਵਾਦ ਹੋਣਾ ਨਾ, ਇੱਕ ਦੋ ਮਿੰਟ ਕੀ ਹਵਾ ਹੀ ਰੁਕ ਜੂਗੀ। ਪਰ ਅੱਗ ਸੱਚੀ ਅੱਜ ਉੱਡਦੀ ਵੀ ਹੈਗੀ ਆ। ਆ ਦੇਖ, ਧੂੰਆਂ ਵੀ ਸਾਰਾ ਇੱਧਰ ਨੂੰ ਜਾਂਦਾ।
इससे ऐसा लग रहा है कि साग जैसा रहता है, उसी तरह हवा निकल।
ਇਹਨੂੰ ਸਾਗ ਇਹ ਇਹਨੂੰ ਇੱਕ ਦਿਨ ਨਾ ਮੈਂ ਸਾਗ ਬਣਾ ਕੇ ਖਿਲਾਉਣਾ। ਸਾਗ ਇਹ ਸਾਗ ਹੋਈ ਜਾਂਦਾ, ਹਰੇ ਹਰੇ ਮੁਰਗੇ ਨੂੰ ਤਰਸੀ ਪਈ ਹੈ। ਚਲੋ ਜੀ, ਆਪਣੀ ਨਾ ਹੁਣ ਭਿੰਡੀ ਦੀ ਸਬਜ਼ੀ ਬਣ ਕੇ ਹੋ ਗਈ ਹੈ ਤਿਆਰ ਤੇ ਆਪਾਂ ਹੁਣ ਕੜਾਹੀ ਨੂੰ ਉਤਾਰ ਦਿੰਨੇ ਆ ਹੇਠਾਂ। ਹੁਣ ਨਹੀਂ ਰੇਖਾ ਤਰਪਾਈ ਕਰਨੀ ਹੈਗੀ, ਹੁਣ ਹੁਣ ਹਨੇਰਾ ਹੋ ਗਿਆ, ਹੁਣ ਸਵੇਰੇ ਹੀ ਕਰੂੰਗੀ। ਚੱਲ ਮਾੜਾ ਮੋਟਾ ਨਾ ਘੁੰਮ ਕੇ ਆਈਏ ਹੁਣ, ਫੇਰ ਰੋਟੀ ਲੱਗਣਾ। ਇਹਨੂੰ ਉਰੇ ਰੱਖ ਦਿੰਨੇ ਆ। ਦੇਖੀ ਹਵਾ ਦੇ ਤੂੰ ਕਿੰਨੀ ਸੋਹਣੀ ਠੰਡੀ ਠੰਡੀ ਹਵਾ ਲੱਗਦੀ ਹੈ।
कौन से गेट से जाना?
ਹੈਂ?
छोटी बड़ी।
ਬੜੇ ਵਾਲੇ ਗੇਟ ਨਾਲੇ ਚੱਲਦੇ ਆ। ਇਹ ਰੇਖਾ, ਇੱਕ ਨਾ ਕੱਲ ਭੈਣਾਂ ਪੁੱਛਦੀਆਂ ਤੀਆਂ ਬਹੁਤ ਹੈ, ਕਹਿੰਦੀ ਦੀਦੀ ਆਹ ਜਿਹੜੇ ਤੁਹਾਡੇ ਲੱਗੇ ਹੋਏ ਆ ਨਾ, ਇਹ ਇਹ ਬੂਟੇ ਨੂੰ ਕੀ ਕਹਿੰਦੇ ਆ? ਦੇਖੋ ਜੀ, ਇਹ ਬੂਟੇ ਨੂੰ ਨਾ ਸਦਾ ਬਹਾਰ ਦਾ ਫੁੱਲ ਕਹਿੰਦੇ ਆ। ਇਹ ਗਰਮੀ ਹੋਵੇ ਸਰਦੀ ਹੋਵੇ ਨਾ, ਸਦਾ ਬਹਾਰ ਫੁੱਲ ਕਹਿੰਦੇ ਆ। ਇਹ ਬਾਰਾਂ ਮਹੀਨੇ ਤੀਹ ਦਿਨ ਨਾ ਇਸ ਤਰ੍ਹਾਂ ਬਸ ਖਿੜੀ ਜਾਣੇ ਆ। ਇਹ ਹੈਗਾ ਵਾਈਟ ਰੰਗ ਦਾ, ਇਹ ਜਾਮਣੀ ਗੁਲਾਬੀ ਗੁਲਾਬੀ ਜਿਹਾ ਫੁੱਲ ਹੈ। ਦੇਖੋ ਜੀ, ਇਹ ਨਾ ਬਹੁਤ ਹੀ ਗੁਣਕਾਰੀ ਫੁੱਲ ਹੈ। ਇਹ ਨਾ ਜਿਵੇਂ ਆਪਣੇ ਨਾ ਵੀ ਸ਼ੂਗਰ ਵੱਧ ਜਾਂਦੀ ਆ, ਸਵੇਰ ਵੇਲੇ ਨਾ ਇਸ ਤਰ੍ਹਾਂ ਨਾ ਨਰਮ ਨਰਮ ਪੱਤੀਆਂ ਦੋ ਤਿੰਨ ਤੋੜੋ, ਤੋੜ ਕੇ ਨਾ ਇਹਨਾਂ ਨੂੰ ਚੰਗੀ ਤਰ੍ਹਾਂ ਧੋ ਕੇ ਨਾ ਠੰਡੇ ਪਾਣੀ ਦੇ ਨਾਲ ਖਾ ਲਓ। ਜਿਵੇਂ ਤੁਸੀਂ ਬੀ ਪੀ ਦੀਆਂ ਇੰਨੀਆਂ ਗੋਲੀਆਂ ਲੈਂਦੇ ਆ ਨਾ, ਇਹਦੇ ਨਾਲ ਬੀ ਪੀ ਵੀ ਕੰਟਰੋਲ 'ਚ ਰਹਿੰਦਾ ਏ। ਜਿੰਨੀਆਂ ਵੀ ਪੇਟ ਦੀਆਂ ਬਿਮਾਰੀਆਂ ਨਾ, ਇਹ ਬਹੁਤ ਜ਼ਿਆਦਾ ਨਾ ਇਹ ਦਵਾਈ ਦਾ ਹੀ ਕੰਮ ਕਰਦੀ ਹੈ। ਦੇਖੋ ਜੀ, ਜਿਵੇਂ ਇਹ ਫੁੱਲ ਆ, ਇਹ ਪੱਤੀਆਂ, ਇਹ ਜੜ੍ਹਾਂ ਏ, ਇਹ ਦੀ ਨਾ ਕੋਈ ਚੀਜ਼ ਆਈ ਨਹੀਂ ਹੈਗੀ ਵੀ ਇਹ ਵੇਸਟ ਕਰਕੇ ਆਪਾਂ ਨੇ ਬੂਟਾ ਪੱਟ ਕੇ ਸਿੱਟ ਦੇਣਾ। ਇਹ ਬਹੁਤ ਹੀ ਗੁਣਕਾਰੀ ਨਾ।
ਤੋੜਨੀਆਂ ਤੋੜੀ।
ਕੁੰਡੀ ਸੋਟੇ ਦੇ ਨਾਲ ਪੀਹ ਕੇ ਨਾ, ਕਾਟਨ ਦੇ ਨਾਲ ਲੈ ਕੇ ਨਾ, ਉਹਨੂੰ ਨਾ ਸਾਰੀ ਸਕਿਨ ਤੇ ਲਾਇਆ ਕਰੋ, ਉਹਦੇ ਨਾਲ ਚਿਹਰੇ ਦਾ ਬਹੁਤ ਜ਼ਿਆਦਾ ਫਰਕ ਪੈਂਦਾ। ਦੇਖੋ ਜੀ, ਸਵੇਰੇ ਵੇਲੇ ਉੱਠ ਕੇ ਨਾ ਅਸੀਂ ਨਾ ਇੱਕ ਇਸ ਤਰ੍ਹਾਂ ਨਾ ਪਤਲੀਆਂ ਪਤਲੀਆਂ ਪੱਤੀਆਂ ਨਾ ਸਾਡੀ ਸਾਰੀ ਫੈਮਿਲੀ ਸਵੇਰੇ ਮਾਰਨਿੰਗ ਵੇਲੇ ਖਾਣੀ ਹੀ ਖਾਣੀ ਹੈ, ਤੇ ਉੱਪਰ ਤੇ ਪੀ ਲੈਣਾ ਠੰਡੇ ਪਾਣੀ ਦਾ ਗਲਾਸ।
ਮੈਨੂੰ ਲੱਗਦਾ
ਇਹ ਲੁਧਿਆਣੇ ਵਾਲੀ ਸਾਈਡ ਤੇ ਨਾ ਬੱਦਲ ਆ ਰਿਹਾ ਏ, ਸ਼ਾਮ ਨੂੰ ਮੀਂਹ ਆਊਗਾ ਜ਼ਰੂਰ, ਜਿਹੜੇ ਹਿਸਾਬ ਨਾਲ ਇਹੋ ਜਿਹਾ ਮੌਸਮ ਹੋ ਗਿਆ ਨਾ। ਦੇਖੀ ਉਰੇ ਠੰਡੀ ਠੰਡੀ ਹਵਾ ਕਿੰਨੀ ਲੱਗਦੀ ਚਾਰੇ ਪਾਸੇ ਤੇ ਨਾ, ਠੰਡੀ ਹਵਾ ਆਉਂਦੀ ਨਾ ਖੇਤਾਂ ਕੰਨੀ ਤੇ। ਇਹ ਬੋਲ ਪਾ ਗੂੰਗੀ ਹੈ, ਕਈ ਭੈਣਾਂ ਕਹਿੰਦੇ ਨਹੀਂ ਇਹ ਬੋਲਦੀ ਕਾਹਤੇ ਨਹੀਂ ਹੈਗੀ, ਇਹਨੂੰ ਹੋਇਆ ਵਾ ਕਿ ਇਹ। ਬਸ ਜਦ ਵੀਡੀਓ the and ਕਰਨਾ ਨਾ, ਬਾਏ ਬਾਏ ਟਾਟਾ, ਫੇਰ ਮਿਲेंगे। ਹੈਂ ਅਕਸੂ ਨੂੰ ਮੈਂ ਤੈਨੂੰ ਕੀ ਕਹਿਨੀ ਆ ਵੀ ਮੌਸਮ ਕਿੰਨਾ ਵਧੀਆ ਹੋਇਆ ਵਾ, ਤੂੰ ਬੋਲਦੀ ਕਾਹਤੇ ਨਹੀਂ ਹੈਗੀ?
बोलिए
ਕੁਛ ਨਹੀਂ ਬੋਲਦੀ ਹੈਗੀ। ਕਿੱਥੇ ਟਿਊਸ਼ਨ ਪੜ੍ਹ ਕੇ ਆਏ? ਅੱਛਾ, ਖੇਡ ਕੇ ਆਏ ਆ, ਠੀਕ ਹੈ। ਇਹ ਬੱਚੇ ਕਾਫੀ ਜਾਂਦੇ ਨਾ ਖੇਡਣ ਵਾਸਤੇ।
दीदी, चलिए अंदर।
ਹਾਂ, ਅੰਦਰ ਕੇ ਆਏ, ਹਲੇ ਤਾਂ ਮੀਂਹ ਪੈਣ ਵੀ ਨੀ ਲੱਗਿਆ ਹੈਗਾ। ਚੱਲ ਤੇ ਸੈਰ ਕਰਕੇ ਆਈਏ, ਫੇਰ ਰੋਟੀ ਪਕਾਉਣੀ ਹੈ। ਚੱਲ ਇਹਨੇ ਆਪਾਂ ਆਪਣੀ ਫਸਲ ਦੇਖ ਕੇ ਆਈਏ, ਜੀਰੀ ਦਾ ਕੀ ਹਾਲ ਚਾਲ ਆ, ਜਿਹੜਾ ਬੂਝਾ ਛੋਟਾ ਹੋ ਗਿਆ ਤਾਂ। ਹੁਣ ਤਾਂ ਜੀਰੀ ਆਪਣੀ ਠੀਕ ਆ ਰੇਖਾ, ਜਿਹੜਾ ਛੋਟਾ ਬੂਝਾ ਰਹਿ ਗਿਆ ਤਾਂ ਨਾ ਦਵਾਈ ਪਾਉਣ ਦੇ ਨਾਲ ਨਾ ਹੁਣ ਤਾਂ ਬੂਝਾ ਬੜਾ ਹੋ ਗਿਆ।
हम्म।
ਆਪਾਂ ਨੇ ਹੁਣ ਜਿਹੜੀ ਮਾੜੀ ਮੋਟੀ ਸੈਰ ਕਰਨੀ ਤੀ ਕਰ ਲਈ ਆ। ਚਲੋ ਹੁਣ ਆਪਾਂ ਇੱਥੇ ਵੀਡੀਓ the and ਹੁਣ ਆਪਾਂ ਇੱਥੇ ਹੀ ਕਰਦੇ ਆ, ਮਿਲਦੇ ਆ ਹੁਣ ਅਗਲੀ ਵੀਡੀਓ 'ਚ। ਮੇਰੇ ਵੱਲੋਂ ਸਾਰਿਆਂ ਨੂੰ ਜੀ ਪਿਆਰ ਭਰੀ ਸਤਿ ਸ੍ਰੀ ਅਕਾਲ। ਜੇ ਤੁਹਾਨੂੰ ਸਾਡੀਆਂ ਵੀਡੀਓ ਵਧੀਆ ਲੱਗਦੀਆਂ ਨਾ, ਲਾਈਕ ਸ਼ੇਅਰ ਤੇ ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ। ਇਦਾਂ ਹੀ ਆਪਾਂ ਸੋਹਣ ਸੋਹਣੀਆਂ ਵੀਡੀਓ ਪਾਉਂਦੇ ਰਵਾਂਗੇ। ਵੀਡੀਓ ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ। Bye bye.